ਟੀਵੀ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ ਹਿਨਾ ਖਾਨ, ਜਿਨ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਆਏ ਦਿਨ ਕਈ ਤਸਵੀਰਾਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀਆਂ ਬੇਬੀ ਬੰਪ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਪਰ ਕੀ ਇਹਨਾਂ ਤਸਵੀਰਾਂ ਦੀ ਅਸਲ ਸੱਚਾਈ ਕੀ ਹੈ, ਅੱਜ ਉਸ ਬਾਰੇ ਜਾਣਦੇ ਹਾਂ। ਹਿਨਾ ਖਾਨ ਨੇ ਜਿੱਥੇ ਥੋੜੇ ਦਿਨ ਪਹਿਲਾਂ ਹੀ ਆਪਣੇ ਲੰਬੇ ਸਮੇਂ ਤੋਂ ਬੁਆਏਫ੍ਰੈਂਡ ਰੋਕੀ ਦੇ ਨਾਲ ਵਿਆਹ ਦੇ ਬੰਧਨ 'ਚ ਬੱਝੇ, ਜਿਸ ਤੋਂ ਬਾਅਦ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਹਿਨਾ ਖਾਨ ਪ੍ਰੈਗਨੈਂਟ ਹੈ, ਤੇ ਆਪਣੀ ਪ੍ਰੈਗਨੈਂਸੀ ਨੂੰ ਲੁਕਾਉਣ ਦੇ ਲਈ ਦੱਸ ਦਈਏ ਕਿ ਉਹਨਾਂ ਨੇ ਆਪਣੇ ਲੰਬੇ ਸਮੇਂ ਤੋਂ ਬੁਆਏਫ੍ਰੈਂਡ ਰੋਕੀ ਦੇ ਨਾਲ ਵਿਆਹ ਕੀਤਾ ਹੈ। ਤੇ ਦੱਸ ਦਈਏ ਕਿ ਇਹ ਜੋ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸਨ, ਇਹ ਤਸਵੀਰਾਂ ਗਲਤ ਨੇ, ਇਹ ਤਸਵੀਰਾਂ ਫੇਕ ਨੇ ਤੇ A I generated ਨੇ। ਦੱਸ ਦਈਏ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਇਹ ਤਸਵੀਰਾਂ ਜੋ ਨੇ ਉਹ ਜਨਰੇਟ ਕੀਤੀਆਂ ਗਈਆਂ ਨੇ। ਹਾਲਾਂਕਿ ਕਈ ਯੂਜ਼ਰਸ ਇਸ ਤਸਵੀਰਾਂ ਨੂੰ ਵੇਖ ਕੇ ਹਿਨਾ ਖਾਨ ਨੂੰ ਵਧਾਈ ਵੀ ਦੇ ਰਹੇ ਸੀ, ਕਿਉਂਕਿ ਹਿਨਾ ਖਾਨ ਜਿੱਥੇ ਉਹ ਪਿਛਲੇ ਲੰਬੇ ਸਮੇਂ ਤੋਂ, ਦੱਸ ਦਈਏ ਕਿ ਬ੍ਰੈਸਟ ਕੈਂਸਰ ਦੇ ਨਾਲ ਪੀੜਤ ਨੇ, ਉਹਨਾਂ ਦਾ ਇਲਾਜ ਜੋ ਹੈ ਜਾਰੀ ਹੈ। ਹਾਲਾਂਕਿ ਰਿਕਵਰੀ ਵੀ ਅੱਛੀ ਹੋਈ ਹੈ, ਪਰ ਇਸ ਸਮੇਂ ਉਹ ਜੋ ਨੇ ਉਹ ਬ੍ਰੈਸਟ ਕੈਂਸਰ ਦੀ ਬਿਮਾਰੀ ਤੋਂ ਪੀੜਤ ਨੇ ਤੇ ਉਹਨਾਂ ਦੀਆਂ ਕੀਮੋਥੈਰੇਪੀ ਵੀ ਜੋ ਨੇ ਉਹ ਜਾਰੀ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਹੀ ਉਹ ਆਪਣੇ ਲੰਬੇ ਸਮੇਂ ਤੋਂ ਬੁਆਏਫ੍ਰੈਂਡ ਰੋਕੀ ਦੇ ਨਾਲ ਵਿਆਹ ਦੇ ਬੰਧਨ ਦੇ ਵਿੱਚ ਬੱਧੇ। ਇਸ ਮੌਕੇ ਦੱਸ ਦਈਏ ਕਿ ਉਹਨਾਂ ਨੇ ਮਨੀਸ਼ ਮਲਹੋਤਰਾ ਦੇ ਵੱਲੋਂ ਡਿਜ਼ਾਈਨ ਕੀਤੀ ਸਾੜੀ ਪਹਿਨੀ। ਤਸਵੀਰਾਂ ਵੀ ਜੋ ਸੀ ਵਿਆਹ ਦੀਆਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਪੋਸਟ ਕੀਤੀਆਂ ਗਈਆਂ। ਤਾਂ ਹੁਣ ਜੋ ਕੁਝ ਦਿਨ ਪਹਿਲਾਂ ਤਸਵੀਰਾਂ ਜੋ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ ਉਹਨਾਂ ਦੀਆਂ ਬੇਬੀ ਬੰਪ ਦੀਆਂ, ਦੱਸ ਦਈਏ ਕਿ ਤਸਵੀਰਾਂ ਬਿਲਕੁਲ ਫੇਕ ਨੇ, ਅਜਿਹੀ ਕੋਈ ਵੀ ਪੁਸ਼ਟੀ ਜੋ ਹੈ ਉਹ ਨਹੀਂ ਹੈਗੀ। ਹਾਲਾਂਕਿ ਹਿਨਾ ਖਾਨ ਨੇ ਆਪਣੇ ਫੈਨਸ ਦੇ ਨਾਲ ਹਰ ਇੱਕ ਜਾਣਕਾਰੀ ਜੋ ਹੈ ਸਾਂਝੀ ਕੀਤੀ ਹੈ, ਪਰ ਬੇਬੀ ਬੰਪ ਦੀਆਂ ਜੋ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ, ਇਹ A I ਯਾਨੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਨਰੇਟ ਕੀਤੀਆਂ ਗਈਆਂ ਨੇ। ਕੋਈ ਵੀ ਅਧਿਕਾਰਿਕ ਪੁਸ਼ਟੀ ਇਹਨਾਂ ਤਸਵੀਰਾਂ ਦੀ ਨਹੀਂ ਹੈਗੀ।